ਔਰ ਉਦੋਂ ਪਹਿਲਾਂ ਮੈਂ ਸੱਤਰ ਦੀ ਜੇਲ੍ਹ ਕੱਟੀ।
ਓਕੇ।
ਜਿਹੜੀ ਲੁਧਿਆਣਾ ਅੰਮ੍ਰਿਤਸਰ ਡੀ ਜਿਹੜੀ ਦਿੱਲੀ ਡੀਜੀਪੀਸੀ ਬਣੀ ਹੈ, ਇਹ ਇਹ ਡੀਜੀਪੀਸੀ 'ਚ ਅਠਾਰਾਂ ਹਜ਼ਾਰ ਅਕਾਲੀ ਵਰਕਰ ਕੈਦ ਹੋਇਆ।
ਹੂੰ ਹੂੰ ਹੂੰ
ਸੰਤ ਫਤਿਹ ਸਿੰਘ ਉਸ ਵੇਲੇ ਪ੍ਰਧਾਨ ਸੀ, ਮੋਰਚਾ ਸ਼ੁਰੂ ਕੀਤਾ ਉਹਨੇ, ਪਹਿਲਾ ਜਥਾ ਲੈ ਕੇ ਆਪ ਤੁਰਿਆ ਤੇ ਉਸ ਜਥੇ ਦੇ ਵਿੱਚ ਅਸੀਂ ਸਾਰੇ ਪੰਜਾਬ ਦੇ ਸਾਂ, ਇੱਕ ਸੌ ਇੱਕ ਬੰਦੇ ਦਾ ਜਥਾ ਸੀ।
ਜੀ। ਸਿਰਫ ਇੱਕ ਸੌ ਇੱਕ ਬੰਦੇ ਦਾ ਸੀ?
ਇੱਕ ਸੌ ਇੱਕ ਬੰਦੇ।
ਉਹਦੇ 'ਚ ਤੁਸੀਂ ਸ਼ਾਮਲ ਸੀ?
ਮੈਂ ਸ਼ਾਮਲ ਸੀ, ਜ਼ਿਲ੍ਹੇਵਾਰ ਸੀ, ਕਿਸੇ 'ਚ ਦਸ, ਕਿਸੇ 'ਚ ਪੰਦਰਾਂ, ਕਿਸੇ 'ਚ ਬਾਰਾਂ, ਉਹ ਜ਼ਿਲ੍ਹੇ
ਮਤਲਬ ਜ਼ਿਲ੍ਹੇ 'ਚ ਤੁਸੀਂ ਉਦੋਂ ਹੀ ਸਿਰ ਕੱਢ ਲੀਡਰ?
ਉਦੋਂ ਹੀ ਜ਼ਿਲ੍ਹੇ 'ਚੋਂ ਮੈਨੂੰ ਜ਼ਿਲ੍ਹੇ ਦੀ ਜਥੇਬੰਦੀ ਨੇ ਭੇਜਿਆ ਬਾਰਾਂ ਬੰਦੇ ਤੇ ਜ਼ਿਲ੍ਹੇ ਦਾ ਜਥੇਦਾਰ ਬਣਾ ਕੇ, ਭਾਵੇਂ ਮੈਂ ਛੋਟਾ ਸੀ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਉੱਥੇ ਗਏ, ਜਥਾ ਤੁਰ ਪਿਆ, ਗਰਮੀ ਸੀ, ਪਹਿਲੇ ਦਿਨ ਹੀ ਤਰਨ ਤਾਰਨ ਜਾ ਕੇ ਅਸੀਂ ਦੁਪਹਿਰਾ ਵੀ ਭਾਈ ਆਪਾਂ ਹੁਣ ਇੱਥੇ ਦੋ ਘੰਟੇ ਆਰਾਮ ਕਰਾਂਗੇ। ਉਹ ਫਿਰ ਇੰਨੇ ਕੁ ਸੁੱਖ ਬੰਦੇ ਉਹ ਖੇਲਾਂ ਖੂਲਾਂ 'ਤੇ ਨਹਾਉਂਦੇ, ਟੂਟੀਆਂ ਹੁੰਦੀਆਂ, ਮੈਂ ਤਾਂ ਨਹਾਉਣ ਨੂਣ ਵਗ ਗਿਆ, ਬਾਕੀ ਉਹ ਗਰਮੀ ਕਿੱਥੋਂ ਧੋਣ ਧੂਣ ਵਗ ਗਏ ਕੱਪੜੇ ਗਰਮੀ 'ਚ ਬਨੈਣ ਬਨੂਣ। ਅਤੇ ਮਗਰੋਂ ਉਹ ਜਿਹੜੇ ਜਥੇਦਾਰ ਸੀ ਜ਼ਿਲ੍ਹਿਆਂ ਦੇ ਗਿਆਰਾਂ, ਦੋ ਬੰਦੇ ਸਾਡੇ ਸੀ, ਉਹ ਕਹਿੰਦੇ ਯਾਰ ਆਪਾਂ ਐਂ ਕਰੀਏ, ਸੰਤ ਫਤਿਹ ਤੋਂ ਬਾਅਦ ਲੀਡਰ ਹੀ ਖੋਈਏ ਆਪਾਂ, ਅਤੇ ਆਪਾਂ ਲੀਡਰ ਡਿਪਟੀ ਲੀਡਰ ਬਣੀਏ, ਵੀ ਸੰਤ ਤਾਂ ਬੁੜਾ ਪਿਆ ਰਹਿੰਦਾ ਯਾਰ, ਕੰਮ ਕਰਨਾ ਹੁੰਦਾ, ਕੋਈ ਬਿਮਾਰ ਹੋ ਗਿਆ, ਕੋਈ ਪੁਲਿਸ ਪੁੱਛਦੇ ਕਿੱਧਰ ਜਾਣਾ, ਕੋਈ ਡਾਕਟਰ ਆ ਗਿਆ, ਕੋਈ ਡੀ ਐਸ ਪੀ ਆ ਗਿਆ।
ਹੂੰ
ਉਹ ਦੋਨੇ ਸੀ ਹੁਸ਼ਿਆਰ ਬੰਦੇ, ਇੱਕ ਸੀ ਫਰੀਦਕੋਟ ਦਾ, ਇੱਕ ਸੀ ਗੁਰਦਾਸਪੁਰ ਦਾ।
ਅੱਛਾ ਜੀ।
ਉਹ ਆ ਕੇ ਕਹਿੰਦੇ ਜੀ ਆਪਾਂ ਐਂ ਕਰੋ ਜਥੇਦਾਰ ਜੀ, ਆਪਾਂ ਇਕੱਠੇ ਹੋ, ਆਪਾਂ ਇੱਕ ਜਥੇਦਾਰ ਉਦੋਂ ਸੰਤ ਤੋਂ ਦੂਜਾ ਬਣਾ ਲਈਏ, ਕਿਉਂਕਿ ਸੰਤ ਜੀ ਤਾਂ ਦੇਖੋ ਪਏ ਰਹਿੰਦੇ ਨੇ, ਨਾ ਪੁੱਛ ਸਕਦਾ ਨਾ ਹੋਰ ਹੈ, ਊਂ ਵੀ ਸਿਹਤ ਨਹੀਂ, ਅਤੇ ਆਪਾਂ ਫਿਰ ਕੋਈ ਡਾਕਟਰ ਆ ਗਿਆ, ਕੋਈ ਬਿਮਾਰ ਹੋ ਗਿਆ, ਦਵਾਈ ਐ। ਕਹਿੰਦੇ ਠੀਕ ਹੈ ਜੀ। ਕਹਿੰਦੇ ਚਲੋ ਗੁੱਜਰ ਜ਼ਿਲ੍ਹਾ ਜਥੇਦਾਰ ਬਣਾ ਲਓ। ਉਹ ਸੱਦ ਲਏ ਗਿਆਰਾਂ ਕਿ ਨਹੀਂ ਬਾਰਾਂ ਸੀ। ਅਤੇ ਉਹ ਕਹਿੰਦੇ ਵੀ ਬਠਿੰਡੇ ਵਾਲਾ, ਕਹਿੰਦੇ ਉਹ ਤਾਂ ਨਹਾਉਣ ਗਿਆ ਜੀ, ਉਹ ਜਿਹੜਾ ਛੋਟਾ ਮੁੰਡਾ ਉਹ ਹੈ। ਅੱਛਾ ਕਿ ਠੀਕ ਹੈ। ਕਹਿੰਦੇ ਦੱਸੋ ਭਾਈ ਫਿਰ।
ਹੂੰ
ਕਹਿੰਦੇ ਉਹ ਸਾਰੇ ਜਥੇਦਾਰ ਕਹਿੰਦੇ ਯਾਰ ਉਹ ਮੁੰਡਾ ਬੜਾ ਐਕਟਿਵ ਹੈ, ਬੜਾ ਜਵਾਨ ਹੈ, ਤਕੜਾ ਹੈ, ਪੜ੍ਹਿਆ ਲਿਖਿਆ, ਆਪਾਂ ਉਸੇ ਨੂੰ ਬਣਾ ਲਓ।
ਓਕੇ।
ਸਾਰਿਆਂ ਨੇ ਕਹੇ ਤਾਂ ਉਹ ਕੀ ਕਰਨ, ਉਹ ਜਥੇਦਾਰ ਵੀ ਨਹੀਂ ਸੀ, ਉਹ ਸੀ, ਅਤੇ ਚੁੱਪ ਮੈਂ ਬਣ ਗਿਆ। ਉਹ ਫਿਰ ਉਸ ਤੋਂ ਬਾਅਦ ਜਦੋਂ ਅਸੀਂ ਨਰੇਲੇ ਗਏ ਦਿੱਲੀ ਨੂੰ, ਜਦੋਂ ਅਸੀਂ ਬਾਈ ਦਿਨ ਦਾ ਪੰਜਾਬ ਟੂਰ ਕੀਤਾ, ਬਾਈ ਦਿਨ ਪੰਜਾਬ 'ਚ ਦੌਰਾ ਕਰਦੇ ਸੀ, ਉੱਥੇ ਹੀ ਪੈਂਦੇ, ਉੱਥੇ ਹੀ ਰਹਿੰਦੇ ਗੁਰਦੁਆਰਿਆਂ 'ਚ ਜਾਂ ਹੋਰ ਜਾਂਦੇ, ਲੈ ਸੰਤ ਲੈਕਚਰ ਕਰਦੇ, ਸਾਰੇ ਪੰਜਾਬ ਦਾ ਕਰਕੇ ਬਾਈਵੇਂ ਦਿਨ ਅਸੀਂ ਫਿਰ ਗੱਡੀ ਚੜ੍ਹ ਕੇ ਅਤੇ ਦਿੱਲੀ ਨੂੰ ਚੱਲੇ।
ਅੱਛਾ ਜੀ। ਓਕੇ।
ਨਰੇਲੇ ਸਾਡਾ ਇਕੱਲਾ ਡੱਬਾ ਅੱਡ ਕਰ ਲਿਆ।
ਹੂੰ
ਸੰਤ ਫਤਿਹ ਸਿੰਘ ਨੂੰ ਸਾਡੇ ਡੱਬੇ 'ਚੋਂ ਕੱਢ ਕੇ, ਮੂਹਰਲੇ ਡੱਬੇ ਸੀ, ਅਸੀਂ ਪਿਛਲੇ ਸਾਰੇ ਇਕੱਠੇ ਸੀ, ਉਹਨੂੰ ਕਾਰ 'ਚ ਬਿਠਾ ਕੇ ਗੰਗਾ ਨਗਰ ਲੈ ਗਏ। ਸਾਨੂੰ ਫਿਰ ਲੈ ਗਏ ਜੇਲ੍ਹ 'ਚ ਤਿਹਾੜ। ਪਹਿਲਾ ਜਥਾ, ਪਹਿਲੇ ਬੰਦੇ ਅਸੀਂ ਐਂਟਰ ਕੀਤੇ
ਤਿਹਾੜ ਜੇਲ੍ਹ ਕਦੋਂ ਦੇਖ ਲਈ ਤੁਸੀਂ?
ਉੱਨੀ ਸੌ ਸੱਤਰ 'ਚ, ਜਿਹੜਾ ਸੀ ਜਦੋਂ ਜੰਗ ਲੱਗੀ ਇਕਹੱਤਰ 'ਚ, ਉੱਨੀ ਸੌ ਇਕਹੱਤਰ 'ਚ, ਅਤੇ ਉਸ 'ਚ ਮਤਲਬ ਮੈਂ ਜਥੇ ਦਾ ਲੀਡਰ। ਉੱਥੋਂ ਫਿਰ ਸੰਤ ਜੀ ਨਾਲ ਪਿਆਰ ਹੋ ਗਿਆ ਬਹੁਤ। ਫਿਰ ਸੰਤ ਮਹੀਨੇ ਬਾਅਦ ਫਿਰ ਉੱਥੇ ਲੈ ਆਏ, ਬਈ ਮੈਂ ਤਾਂ ਆਪਦੇ ਜਥੇ ਜਾਊਂ। ਉਹ ਅਸੀਂ ਫਿਰ ਛੋਟੀ ਉਮਰ ਦੇ ਸੀ, ਮੈਂ ਅਤੇ ਹਰੀ ਸੋਰੀ ਤਾਂ ਉਹ ਵੀ ਤੀਹ ਇਕੱਤੀ ਸਾਲ ਦਾ ਸੀ, ਮੈਂ ਤੇਈ ਕੁ ਸਾਲ ਦਾ ਸੀ। ਖੇਲਣਾ ਹੋਰ ਕਰਨਾ, ਦੂਜਿਆਂ ਨੇ ਕਹਿਣਾ ਦੇਖੋ ਜਥੇਦਾਰ ਬਣਾਇਆ, ਉਹ ਚਾਦਰਾ ਬੰਨ੍ਹੀ ਫਿਰਦੇ ਨੇ, ਖੇਡਦੇ ਫਿਰਦੇ ਨੇ। ਉਹ ਕਹਿੰਦੇ ਮਰ ਜਾਣ, ਸੰਤ ਉੱਤੇ ਹੱਸਦਾ, ਕਹਿੰਦੇ ਮਰ ਜਾਣ, ਤੁਸੀਂ ਬੁੜੇ ਪਏ ਰਹੇ ਨੇ। ਅਸੀਂ ਫਿਰ ਸ਼ਾਮ ਨੂੰ ਸੰਤ ਕੋਲ ਬਹਿ ਜਾਂਦੇ।
ਹੂੰ।
ਦੋ ਉਹਨਾਂ ਦੇ ਰਾਗੀ ਢਾਡੀ ਸਨ ਅਮਰੀਕਾ 'ਚ ਨੇ, ਗੁਰਮੇਲ ਸੋਹਰੀ ਤੇ ਉਹ ਇੱਕ ਨਾਮ ਮੁੰਡੇ ਦਾ ਕੁਲਦੀਪ ਹੈ, ਇੱਕ ਹੋਰ ਸੀ ਗੁਰਬਚਨ, ਤੇ ਉਹ ਅਮਰੀਕਾ 'ਚ ਨੇ ਹੁਣ ਸ਼ਾਇਦ। ਦੋ ਤਿੰਨ ਤਾਂ ਹੈਗੇ, ਇੱਕ ਪਤਾ ਨਹੀਂ ਹੈ ਨਹੀਂ, ਮੈਨੂੰ ਟੈਲੀਫੋਨ ਕਿਤੇ ਵਾਰ ਆਇਆ। ਤੇ ਉਹ ਮੰਨਣ ਲੱਗ ਜਾਂਦੇ, ਹਰੀ ਸਿੰਘ ਨਾਲ ਲੱਗ ਜਾਂਦਾ, ਮੈਂ ਕੋਲੇ ਬੈਠਾ ਗੱਲਾਂ ਕਰੀ ਜਾਂਦਾ। ਤੇ ਸੰਤ ਬੜਿਆ ਸਾਨੂੰ ਧਾਰਮਿਕ ਗੱਲਾਂ ਕਰਦੇ, ਮੈਂ ਕੁਐਸਚਨ ਵੀ ਕਰਦਾ ਰਹਿੰਦਾ। ਉਹ ਜਦੋਂ ਮੈਂ ਕਰਦਾ ਕੁਰਦਾ ਕਿਸੇ ਵੇਲੇ ਸੰਤ ਮਖੌਲੀਏ ਸੀ, ਮੈਂ ਅੱਗੋਂ ਕਰਨ ਦਾ, ਉਹ ਸੰਤ ਫਿਰ ਬਹੁਤ ਪਿਆਰ ਕਰਨ ਲੱਗ ਗਏ ਮੈਨੂੰ। ਫਿਰ ਸੰਤ ਪਹਿਲੇ ਜਦੋਂ ਮੈਨੂੰ ਉਸ ਤੋਂ ਬਾਅਦ ਜ- ਆਏ ਜੇਲ੍ਹਾਂ ਚੋਂ, ਬਹੱਤਰ ਹੋ ਗਿਆ, ਬਹੱਤਰ 'ਚ ਆ ਕੇ ਚੋਣ ਹੋਈ ਦੁਬਾਰਾ। ਚੋਣ ਵੇਲੇ ਫਿਰ ਟਿਕਟ ਜਿਹੜੀ ਤੋਂ ਬੋਰਡ ਹੁੰਦਾ, ਫਿਰ ਸੰਤ ਫਤਿਹ ਸਿੰਘ ਨੇ ਮੈਨੂੰ ਟਿਕਟ ਦੇ ਵਿੱਚ ਆਪ, ਫਿਰ ਸ- ਬਾਦਲ ਸਾਹਿਬ ਨੇ ਮਦਦ ਕੀਤੀ, ਟੌਹੜਾ ਸਾਹਿਬ ਤੁਹਾਡੇ ਨਾਲ ਹੁੰਦੇ।